ਦੁਨੀਆ ਭਰ ਦੇ ਕਿੰਨੇ ਦੇਸ਼ ਅਤੇ ਕੰਪਨੀਆਂ ਇੱਕ ਕੰਪਨੀ ਤੇ ਨਿਰਭਰ ਹਨ, ਇਸ ਦਾ ਅੰਦਾਜ਼ਾ ਅਸੀਂ ਇਸ ਗੱਲ ਤੇ ਲਗਾ ਸਕਦੇ ਹਾਂ ਕਿ ਵੱਡੀ IT company Microsoft ਵਿੱਚ ਤਕਨੀਕੀ ਖਰਾਬੀ ਆ ਗਈ ਹੈ ਤੇ ਇੱਕ ਝਟਕੇ ਦੇ ਵਿੱਚ ਦੁਨੀਆ ਰੁਕ ਗਈ ਹੈ। ਕੰਪਨੀ ਦੇ ਤਕਨੀਕੀ ਸਿਸਟਮ ਦੇ ਵਿੱਚ ਖਾਮੀ ਕਾਰਨ ਦੁਨੀਆ ਭਰ ਦੇ ਵਿੱਚ ਕਈ ਸੈਕਟਰਾਂ ਤੇ ਕਾਰੋਬਾਰ ਤਬਾਹ ਹੋ ਗਏ ਹਨ। ਸਭ ਤੋਂ ਵੱਧ ਅਸਰ ਹਵਾਬਾਜ਼ੀ ਅਤੇ ਬੈਂਕਿੰਗ ਸੈਕਟਰ ਤੇ ਦਿਖਾਈ ਦੇ ਰਿਹਾ। ਦੁਨੀਆ ਤੇ ਕਈ ਬੈਂਕਾਂ ਵਿੱਚ ਲੰਮੀਆਂ ਕਤਾਰਾਂ ਲੱਗ ਗਈਆਂ ਹਨ। ਉਧਰ IT system ਦੇ ਵਿੱਚ ਕ੍ਰੈਸ਼ ਹੋਣ ਦੇ ਨਾਲ ਕੁਝ ਘੰਟੇ ਬਾਅਦ ਮਾਈਕਰੋਸਾਫਟ ਕੰਪਨੀ ਦੀ ਵੈਲਿਊ ਵਿੱਚ ਅਠਾਰਾਂ ਬਿਲੀਅਨ ਯੂਰੋ ਦੇ ਨੁਕਸਾਨ ਹੋਣ ਦੀ ਖਬਰ ਆਈ ਹੈ। ਇਸ ਤਕਨੀਕੀ ਗੜਬੜੀ ਨੇ ਦੁਨੀਆ ਭਰ ਦੀਆਂ ਕੰਪਨੀਆਂ ਨੂੰ ਅਪਾਹਜ ਬਣਾ ਕੇ ਰੱਖ ਦਿੱਤਾ ਹੈ। ਇਸ ਤਕਨੀਕ ਦੇ ਵਿੱਚ ਕੰਪਨੀ ਦੇ ਸ਼ੇਅਰ ਦੀ ਕੀਮਤ ਵੀ ਜ਼ੀਰੋ ਪੁਆਇੰਟ ਸੱਤ ਪਰਸੈਂਟ ਦੀ ਗਿਰਾਵਟ ਤੇ ਆਈ ਹੈ, ਜਿਸ ਦੇ ਨਤੀਜੇ ਵਜੋਂ ਕੰਪਨੀ ਦਾ ਮੁੱਲ ਮਾਰਕੀਟ ਦੇ ਮੁਕਾਬਲੇ ਅਠਾਰਾਂ ਬਿਲੀਅਨ ਘਟ ਗਿਆ ਹੈ। ਨਿਵੇਸ਼ ਡੇਟਾ ਪਲੇਟਫਾਰਮ ਸਟਾਕਲਾਈਨ ਦੇ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਹੈ ਕਿ ਅੱਜ ਮਾਈਕਰੋਸਾਫਟ ਦੇ ਸ਼ੇਅਰ ਦੀ ਕੀਮਤ ਤੋਂ ਘੱਟ ਤੋਂ ਘੱਟ ਚੁਤਾਲੀ ਪੁਆਇੰਟ ਚਾਰ ਸੌ ਤਰਤਾਲੀ ਪੁਆਇੰਟ ਦੇ ਨੇੜੇ ਪਹੁੰਚ ਗਈ ਹੈ। ਐਪਲ ਤੋਂ ਬਾਅਦ ਮਾਈਕਰੋਸਾਫਟ ਟੈਕਨੋਲੋਜੀ ਕੰਪਨੀ ਵਿਸ਼ਵ ਪੱਧਰ ਤੇ ਸਭ ਤੋਂ ਅਮੀਰ ਕੰਪਨੀ ਹੈ, ਇਸ ਦਾ ਜਿਸ ਦਾ IT outage ਦਾ ਪਹਿਲਾ ਮਾਰਕੀਟ ਮੁੱਲ ਤਿੰਨ ਟ੍ਰਿਲੀਅਨ ਰਿਕਾਰਡ ਕੀਤਾ ਗਿਆ ਹੈ। ਇਸ ਦੇ ਸ਼ੇਅਰ ਮੁੱਲ ਤੋਂ ਵੀ ਪਤਾ ਲੱਗਦਾ ਹੈ ਕਿ ਗਿਰਾਵਟ ਦੇ ਨਾਲ ਇਸ ਦੀ ਕੰਪਨੀ ਦੀ ਵੈਲਿਊ ਦਾ ਲਗਭਗ ਤਿੰਨ ਬਿਲੀਅਨ ਦਾ ਨੁਕਸਾਨ ਦਰਜ ਕੀਤਾ ਗਿਆ ਹੈ। ਸਕਾਟਲਾਈਟਿਕਸ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਪ੍ਰਮੁੱਖ ਤਕਨੀਕੀ ਦਿੱਗਜਾਂ ਦੇ ਵਿੱਚੋਂ ਇੱਕ ਹੋਣ ਦੇ ਨਾਤੇ ਮਾਈਕਰੋਸਾਫਟ ਲਈ ਇਸ ਵੱਡੇ IT outage ਦੀ ਦੁਨੀਆ ਭਰ ਦੀਆਂ ਕੰਪਨੀਆਂ ਤੇ ਮਹੱਤਵਪੂਰਨ ਪ੍ਰਭਾਵ ਪੈ ਰਿਹਾ ਹੈ। ਇਹ ਗੜਬੜੀ ਹੋਣ ਕਰਕੇ ਨਾ ਸਿਰਫ ਹਵਾਈ ਜਹਾਜ਼ ਉਡਾਨ ਨਹੀਂ ਭਰ ਪਾਏ, ਸਗੋਂ ਟੀਵੀ ਚੈਨਲਾਂ ਦੇ ਪ੍ਰਸਾਰਣ ਦੇ ਵਿੱਚ ਵੀ ਰੁਕਾਵਟਾਂ ਆ ਰਹੀਆਂ ਹਨ। ਇਸ ਤਕਨੀਕੀ ਖਰਾਬੀ ਦਾ ਮਾਈਕਰੋਸਾਫਟ ਦਾ ਮਾਰਕੀਟ ਮੁੱਲ ਤੇ ਸਿੱਧਾ ਅਸਰ ਪਿਆ ਹੈ, ਜਿਸ ਨਾਲ ਅੱਜ ਸਵੇਰੇ ਕੰਪਨੀਆਂ ਨੂੰ ਅਠਾਰਾਂ ਬਿਲੀਅਨ ਦਾ ਭਾਰੀ ਨੁਕਸਾਨ ਹੋਇਆ ਹੈ। ਆਊਟੇਜ ਦੇ ਸ਼ਿਕਾਰ ਹੋਏ ਇਹਨਾਂ ਕੰਪਨੀਆਂ ਦੇ ਗਲੋਬਲ ਮਾਈਕਰੋ ਸਾਫਟਵੇਅਰ ਆਊਟੇਜ ਨੇ ਉਡਾਨਾਂ, ਮੀਡੀਆ ਕੰਪਨੀਆਂ ਤੋਂ ਸਟਾ- ਸਟਾਕ ਮਾਰਕੀਟ ਤੱਕ ਦੀਆਂ ਹੋਰ ਸੈਕਟਰਾਂ ਨੂੰ ਵੀ ਪ੍ਰਭਾਵਿਤ ਕੀਤਾ ਹੈ। ਆਕਾਸ਼, ਇੰਡੀਗੋ, ਏਅਰ ਇੰਡੀਆ ਅਤੇ ਸਪਾਈਸਜੈਟ ਵਰਗੀਆਂ ਭਾਰਤ ਦੀਆਂ ਪ੍ਰਮੁੱਖ ਏਅਰਲਾਈਨਾਂ ਨੂੰ ਸੰਚਾਲਨ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਹੈ। ਇਸ ਤੋਂ ਇਲਾਵਾ ਯੂ ਐਸ ਦੀ ਘੱਟ ਕੀਮਤ ਵਾਲੇ ਕੈਰੀਅਰ ਕੰਪਨੀ ਜਿਵੇਂ ਫਰੰਟੀਅਰ ਏਅਰਲਾਈਨਜ਼, ਐਲੀਜੈਟ ਅਤੇ ਅਤੇ ਸਨਕੰਟਰੀਆਂ ਨੇ ਵੀ ਆਪਣੀਆਂ ਸੇਵਾਵਾਂ ਪ੍ਰਭਾਵਿਤ ਹੋਣ ਦੀ ਸਮੱਸਿਆ ਦੀ ਗੱਲ ਕਰੀ ਹੈ। ਦੁਨੀਆ ਭਰ ਦੇ ਲੱਖਾਂ ਵਿੰਡੋਜ਼ ਉਪਭੋਗਤਾ ਬਲੂ ਸਕਰੀਨ ਆਫ ਡੈਥ ਦਾ ਸਾਹਮਣਾ ਕਰ ਰਹੇ ਹਨ, ਜਿਸ ਕਾਰਨ ਕੰਪਿਊਟਰ ਵਾਰ-ਵਾਰ ਰੀਬੂਟ ਹੋ ਰਹੇ ਹਨ।